ਸਿਹਤ ਵਿਭਾਗ ਦੇ ਵੱਲੋਂ ਖਾਣ ਪੀਣ ਵਾਲੀਆਂ ਦੁਕਾਨਾਂ, ਇਸ ਦੇ ਨਾਲ ਹੀ ਕਨਫੈਕਚਰਰਸ ਦੀਆਂ ਦੁਕਾਨਾਂ ਤੇ ਰੇਹੜੀਆਂ ਦੀ ਚੈਕਿੰਗ ਕੀਤੀ ਗਈ। ਦਰਅਸਲ ਸਿਹਤ ਵਿਭਾਗ ਮਾਛੀਵਾੜਾ ਦੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਅਰਸ਼ਦੀਪ ਸਿੰਘ ਵਿਰਕ ਦੀ ਅਗਵਾਈ ਦੇ ਵਿੱਚ ਗਠਿਤ ਟੀਮਾਂ ਦੇ ਵੱਲੋਂ ਫਲਾਂ, ਸਬਜ਼ੀਆਂ ਤੇ ਫਰੂਟ ਦੀਆਂ ਰੇਹੜੀਆਂ ਤੇ ਦੁਕਾਨਾਂ ਤੇ ਅਚਨਚੇਤ ਦੌਰਾ ਕੀਤਾ ਗਿਆ। ਖਰਾਬ ਫਲ, ਸਬਜ਼ੀਆਂ ਤੇ ਪਹਿਲਾਂ ਤੋਂ ਬਣਾਇਆ ਗਿਆ ਜੂਸ ਜਾਂ ਸ਼ੇਕ ਨਸ਼ਟ ਕਰਵਾਇਆ ਗਿਆ। ਟੀਮ ਦੇ ਵੱਲੋਂ ਕਨਫੈਕਸ਼ਨਰੀ ਦੁਕਾਨ ਤੇ ਵੀ ਚੈਕਿੰਗ ਕੀਤੀ ਗਈ ਤੇ ਜਿੱਥੇ ਖਰਾਬ ਤੇ ਉੱਲੀ ਲੱਗੇ ਹੋਏ ਕੱਪ ਕੇਕ ਤੇ ਹੋਰ ਜਿਹੜੀਆਂ ਐਕਸਪਾਇਰੀ ਡੇਟ ਸਮਾਨ ਸੀ, ਉਸ ਨੂੰ ਵੀ ਨਸ਼ਟ ਕਰਵਾਇਆ ਗਿਆ। ਤੇ ਇਸੇ ਦਰਮਿਆਨ ਜਿਹੜੇ ਛੋਲੇ ਭਟੂਰੇ, ਨਾਨ ਛੋਲੇ ਤੇ ਹੋਰ ਵੀ ਜਿਹੜੀਆਂ ਸੜਕਾਂ ਦੇ ਕਿਨਾਰਿਆਂ ਤੇ ਰੇਹੜੀਆਂ ਲੱਗਦੀਆਂ ਨੇ, ਉੱਥੇ ਵੀ ਸਾਰਾ ਸਮਾਨ ਚੈੱਕ ਕੀਤਾ ਗਿਆ। ਜਿਨ੍ਹਾਂ ਦੇ ਆਲੂ ਖਰਾਬ ਸਨ, ਗੰਦੇ ਭਾਂਡੇ ਦੇ ਵਿੱਚ ਆਟਾ ਗੁੰਨਿਆ ਪਿਆ ਸੀ, ਇਸ ਸਭ ਤੇ ਕਾਰਵਾਈ ਕੀਤੀ ਗਈ ਹੈ। ਤੇ ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਗੰਦੇ ਹੱਥਾਂ ਦੇ ਨਾਲ ਕੰਮ ਕਰਨ ਵਾਲੇ ਤੇ ਸਿਰ ਤੇ ਟੋਪੀ ਨਾ ਪਾਉਣ ਵਾਲਿਆਂ ਤੇ ਕਾਰਵਾਈ ਹੋਵੇਗੀ। ਸਖਤ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਦਸਤਾਨੇ ਪਾ ਕੇ ਸਾਫ਼ ਸੁਥਰੇ ਢੰਗ ਦੇ ਨਾਲ ਖਾਣਾ ਪਕਾਇਆ ਜਾਵੇ।
ਡਾਕਟਰ ਸਾਹਿਬ, ਅੱਜ ਤੁਸੀਂ ਚੈਕਿੰਗ ਕੀਤੀ ਹੈ ਜੀ ਬਾਜ਼ਾਰ ਦੇ ਵਿੱਚ, ਕੀ ਕੀ ਪਾਇਆ ਜੀ?
ਜੀ, ਅਸੀਂ ਇੱਥੇ ਮਾਨਯੋਗ ਐਸਐਮਓ ਸਾਹਿਬ ਦੇ ਹੁਕਮਾਂ ਦੇ ਨਾਲ ਚੈਕਿੰਗ ਕੀਤੀ ਹੈ ਅੱਜ। ਇੱਕ ਬੇਕਰੀ ਦੀ ਚੈਕਿੰਗ ਕੀਤੀ ਹੈ ਤੇ ਇੱਕ ਜਿਹੜਾ ਇੱਥੇ ਨਾਲ ਓਪਨ ਸਟਾਲ ਲੱਗਾ ਹੋਇਆ ਆਪਣੇ ਛੋਲੇ ਭਟੂਰੇ ਦਾ, ਉਹਦੀ ਚੈਕਿੰਗ ਕੀਤੀ ਹੈ। ਬੇਕਰੀ ਵਿੱਚ ਅਸੀਂ ਇਹ ਪਾਇਆ ਕਿ ਜਿਹੜਾ ਉੱਥੇ ਸਮਾਨ ਹੈ, ਉਹਦੇ ਤੇ ਕੋਈ ਮੈਨੂਫੈਕਚਰਿੰਗ ਜਾਂ ਐਕਸਪਾਇਰੀ ਡੇਟ ਨਹੀਂ ਲੱਗੀ ਹੋਈ, ਜਿਹਦੇ ਨਾਲ ਇਹ ਪਤਾ ਨਹੀਂ ਲੱਗ ਸਕਦਾ ਕਿ ਇਹ ਚੀਜ਼ ਕਦੋਂ ਬਣੀ ਹੈ ਤੇ ਕਿੰਨੇ ਸਮੇਂ ਤੱਕ ਇਸਤੇਮਾਲ ਕੀਤੀ ਜਾ ਸਕਦੀ ਹੈ। ਤੇ ਜਿਹੜਾ ਉੱਥੇ ਲੜਕਾ ਉਹ ਵੇਚ ਰਿਹਾ ਸੀਗਾ, ਜਿਹੜਾ ਸ਼ਾਪ ਤੇ ਬੈਠਾ ਹੁੰਦਾ ਆ, ਉਹਦੇ ਕੋਈ ਹੈੱਡ ਕਵਰ, ਹੈਂਡ ਕਵਰ ਕੋਈ ਨਹੀਂ ਪਾਇਆ ਗਿਆ, ਉਹਦੀ ਪਰਸਨਲ ਹਾਈਜੀਨ ਵੀ ਪੂਅਰ ਪਾਈ ਗਈ। ਤੇ ਉਸ ਦੁਕਾਨ ਦੇ ਉੱਤੇ ਨਾ ਕੋਈ ਹੈਂਡ ਵਾਸ਼ਿੰਗ ਏਰੀਆ ਸੀਗਾ, ਨਾ ਹੀ ਕੋਈ ਯੂਰੀਨਲ ਸੀਗਾ, ਤੇ ਜਿਹੜਾ ਕਿਚਨ ਏਰੀਆ ਸੀ ਉਹ ਵੀ ਬਹੁਤ ਪੈਥੈਟਿਕ ਕੰਡੀਸ਼ਨ 'ਚ ਪਾਇਆ ਗਿਆ, ਸਾਫ਼ ਸਫਾਈ ਨਹੀਂ ਸੀ, ਅਨਹਾਈਜੀਨਿਕ ਸੀਗਾ। ਉਹਨਾਂ ਨੂੰ ਉਸ ਬਾਰੇ ਸਖਤ ਹਦਾਇਤ ਕੀਤੀ ਗਈ ਹੈ ਕਿ ਇਹ ਜਿਹੜੇ ਕੱਪ ਕੇਕ ਅਸੀਂ ਦੇਖੇ ਸੀ, ਜਿਨ੍ਹਾਂ ਨੂੰ ਉੱਲੀ ਲੱਗੀ ਸੀ, ਉਹ ਸਾਰੇ ਸਟਵਾਏ ਗਏ ਨੇ, ਡਿਸਕਾਰਡ ਕਰਵਾਏ ਗਏ ਨੇ ਤੇ ਉਹਨਾਂ ਨੂੰ ਸਖਤ ਹਦਾਇਤ ਕੀਤੀ ਗਈ ਹੈ ਕਿ ਤੁਸੀਂ ਇਹਦਾ ਅੱਗੇ ਤੋਂ ਇਹਦਾ ਖਿਆਲ ਰੱਖੋ, ਪਰਸਨਲ ਹਾਈਜੀਨ ਦਾ ਖਿਆਲ ਰੱਖੋ ਤੇ ਜਿਹੜਾ ਵੀ ਸਮਾਨ ਤੁਸੀਂ ਅੱਗੇ ਲੋਕਾਂ ਨੂੰ ਦੇ ਰਹੇ ਹੋ, ਉਹ ਬਿਲਕੁਲ ਸਾਫ਼, ਸਵੱਛ ਤੇ ਵਧੀਆ ਬਣਿਆ ਹੋਣਾ ਚਾਹੀਦਾ, ਜਿਹਦੇ ਤੇ ਟਾਈਮ ਲੱਗਿਆ ਹੋਣਾ ਚਾਹੀਦਾ ਵੀ ਕਦੋਂ ਬਣਿਆ ਤੇ ਕਦੋਂ ਤੱਕ ਇਹ ਵੇਚਿਆ ਜਾ ਸਕਦਾ।
ਤੁਸੀਂ ਭਟੂਰੇ ਛੋਲੇ ਵਾਲਿਆਂ ਤੇ ਚੈਕਿੰਗ ਕੀਤੀ, ਉੱਥੇ ਤੁਹਾਨੂੰ ਕੀ ਮਿਲਿਆ?
ਇਹ ਭਟੂਰੇ ਛੋਲਿਆਂ ਵਾਲਿਆਂ ਨੂੰ ਅਸੀਂ ਆ ਕੇ ਦੇਖਿਆ ਕਿ ਇਹਨਾਂ ਨੇ ਓਪਨ ਦੇ ਵਿੱਚ ਲਗਾਏ ਹੋਏ ਨੇ ਆਪਣਾ ਜਿਹੜਾ ਸ਼ੈੱਡ ਲਗਾਇਆ ਹੋਇਆ, ਅੰਦਰ ਉਹਦੇ ਕੰਮ ਕਰ ਰਹੇ ਨੇ। ਇੱਥੇ ਵੀ ਹਾਲਤ ਮੈਨੂੰ ਬਹੁਤ ਬੁਰੀ ਲੱਗੀ ਹੈ, ਸਾਫ਼ ਸਫਾਈ ਦਾ ਕੋਈ ਖਿਆਲ ਨਹੀਂ ਹੈ ਜੀ। ਜਿਹੜੇ ਇੱਥੇ 5 ਤੋਂ 7 ਲੋਕ ਕੰਮ ਕਰ ਰਹੇ ਨੇ, ਉਹਨਾਂ ਨੇ ਕੋਈ ਹੈੱਡ ਕਵਰ ਨਹੀਂ ਪਾਇਆ ਤੇ ਨਾ ਹੀ ਉਹਨਾਂ ਦੇ ਹੈਂਡ ਹਾਈਜੀਨ, ਪਰਸਨਲ ਹਾਈਜੀਨ ਵੀ ਪੂਅਰ ਪਾਈ ਗਈ ਹੈ। ਜਿਹੜਾ ਵਾਸ਼ਿੰਗ ਏਰੀਆ ਆ, ਉਹਦਾ ਕੋਈ ਪ੍ਰੋਪਰ ਅਰੇਂਜਮੈਂਟ ਨਹੀਂ ਹੈਗਾ। ਜਿਹੜੇ ਬਰਤਨ ਯੂਜ਼ ਕੀਤੇ ਜਾਂਦੇ, ਉਹਨਾਂ ਨੂੰ ਵਾਸ਼ ਕਰਨ ਲਈ, ਸਾਫ਼ ਕਰਨ ਲਈ ਕੋਈ ਪ੍ਰੋਪਰ ਅਰੇਂਜਮੈਂਟ ਨਹੀਂ ਹੈਗੇ। ਕੂੜਾ ਸੁੱਟਣ ਲਈ ਕੋਈ ਸੈਪਰੇਟ ਏਰੀਆ ਨਹੀਂ ਹੈਗਾ ਤੇ ਹੈਂਡ ਵਾਸ਼ ਕਰਨ ਲਈ ਕੋਈ ਏਰੀਆ ਤੇ ਨਹੀਂ ਪਾਇਆ ਗਿਆ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਪੀਲ ਇਹ ਕੀਤੀ ਜਾਊਗੀ ਕਿ ਜੀ ਦੇਖੋ ਜੀ, ਇਹ ਜਿਹੜੇ ਖਾਣ ਪੀਣ ਦਾ ਸਮਾਨ ਹੁੰਦਾ, ਆਪਾਂ ਖਾਂਦੇ ਆ, ਇਹਦਾ ਸਿੱਧਾ ਅਸਰ ਆਪਣੀ ਸਿਹਤ ਨਾਲ ਹੁੰਦਾ ਹੈ। ਜਿਹਦੇ ਨਾਲ ਬੱਚੇ ਬਹੁਤ ਸ਼ੌਕੀਨ ਹੁੰਦੇ ਆ, ਬੱਚੇ ਵੀ ਇਹ ਚੀਜ਼ਾਂ ਖਾਂਦੇ ਨੇ, ਬਿਮਾਰ ਪੈਂਦੇ ਨੇ, ਜਿਹਦੇ ਨਾਲ ਬਹੁਤ ਟੈਨਸ਼ਨ ਹੋ ਜਾਂਦੀ ਹੈ। ਤੇ ਇਹ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ, ਇਹ ਤੁਸੀਂ ਆਪ ਦੇਖ ਸਕਦੇ ਹੋ ਤੇ ਇਹਨੂੰ ਰਿਪੋਰਟ ਕਰ ਸਕਦੇ ਹੋ। ਤੇ ਇਹਦੇ ਬਾਰੇ ਜੇ ਤੁਹਾਨੂੰ ਲੱਗਿਆ ਕਿ ਸਾਫ਼ ਸਫਾਈ ਨਹੀਂ ਹੈ, ਤੁਸੀਂ ਡਿਮਾਂਡ ਕਰੋ ਕਿ ਚੀਜ਼ ਸਾਨੂੰ ਸਾਫ਼ ਮਿਲੇ। ਤੇ ਇਹ ਚੀਜ਼ਾਂ ਦਾ ਆਪ ਵੀ ਖਿਆਲ ਰੱਖਿਆ ਜਾ ਸਕਦਾ ਆਪਣੇ ਪੇਰੈਂਟਸ ਦੇ ਤੌਰ ਤੇ।